ਦੇਖੋ ਜੀ, ਜੋ ਕੁਝ ਕੀਤਾ ਹੈ ਅਮਰੀਕਾ ਦੇ ਰਾਸ਼ਟਰਪਤੀ ਨੇ, ਜਿਸ ਤਰ੍ਹਾਂ ਉਹਨਾਂ ਦੇ ਪੈਰਾਂ 'ਚ ਬੇੜੀਆਂ ਪਾ ਕੇ, ਹੱਥਾਂ 'ਚ ਹੱਥਕੜੀਆਂ ਲਾ ਕੇ, ਈਵਨ ਬੀਬੀਆਂ ਨੂੰ ਵੀ ਨਹੀਂ ਬਖਸ਼ਿਆ ਗਿਆ।
ਹਾਂਜੀ
ਉਹ ਜਿਸ ਤਰ੍ਹਾਂ ਚਾਲੀ ਘੰਟੇ ਲਗਾਤਾਰ ਉਹਨਾਂ ਨੂੰ ਜਹਾਜ਼ ਦੇ ਵਿੱਚ ਜਿਵੇਂ ਕ੍ਰਿਮੀਨਲ ਹੁੰਦੇ ਨੇ ਇਦਾਂ ਬੰਦ ਕਰਕੇ ਇੱਥੇ ਲਿਆ ਕੇ ਜਹਾਜ਼ ਉਹ ਵੀ ਪੰਜਾਬ 'ਚ ਉਤਾਰਿਆ, ਜਦ ਕਿ ਬੰਦੇ ਗੁਜਰਾਤ ਦੇ ਵੀ ਤੇਤੀ ਸੀ, ਤੇਤੀ ਹਰਿਆਣੇ ਦੇ ਸੀ, ਪੰਜਾਬ ਦੇ ਤੀਹ ਸੀ, ਤੇ ਫਿਰ ਵੀ ਜਹਾਜ਼ ਅੰਮ੍ਰਿਤਸਰ ਉਤਾਰਿਆ।
ਤੀਹ ਪੰਜਾਬ ਦੇ ਸੀ,
ਕਿਉਂ ਨਹੀਂ ਦਿੱਲੀ ਉਤਾਰਿਆ? ਕਿਉਂ ਨਹੀਂ ਗੁਜਰਾਤ ਦੀ ਕਿਸੇ ਬੰਦਰਗਾਹ ਤੇ ਉਤਾਰਿਆ? ਸਿਰਫ ਪੰਜਾਬੀ ਨੂੰ ਬਦਨਾਮ ਕਰਨ ਲਈ ਕੀਤਾ। ਔਰ ਇਹ ਟੋਟਲ ਫੇਲਿਅਰ। ਪਹਿਲੀ ਗੱਲ ਤਾਂ ਇਹ ਉਹਨਾਂ ਨੂੰ ਸ਼ਰਮ ਹੋਣੀ ਚਾਹੀਦੀ ਹੈ ਭਾਰਤ ਸਰਕਾਰ ਨੂੰ ਵੀ ਉਹਨਾਂ ਨੇ ਇਸ ਤਰ੍ਹਾਂ ਕਿਉਂ ਅਲਾਉ ਕੀਤਾ। ਕੋਲੰਬੀਆ ਨੇ ਸੇਮ ਕੇਸ ਹੈ, ਕੋਲੰਬੀਆ ਦੀ ਸਰਕਾਰ ਨੇ ਕਿਹਾ ਵੀ ਅਸੀਂ ਤੁਹਾਡਾ ਜਿਹੜਾ ਮਿਲਟਰੀ ਦਾ ਜਹਾਜ਼ ਹੈ ਅਸੀਂ ਇੱਥੇ ਲੈਂਡ ਨਹੀਂ ਕਰਨ ਦਿਆਂਗੇ, ਅਸੀਂ ਆਪਣੇ ਜਹਾਜ਼ ਤੇ ਆਪਣੇ ਬੰਦਿਆਂ ਨੂੰ ਲੈ ਕੇ ਆਵਾਂਗੇ। ਉਹਨਾਂ ਨੇ ਆਪਣੀ ਅੰਬੈਸੀ 'ਚੋਂ ਉੱਥੋਂ ਦੇ ਬੰਦੇ ਲਿਆਂਦੇ। ਸਾਡੇ ਸਾਡੇ ਬੰਦੇ ਸਾਡੀਆਂ ਅੰਬੈਸੀਆਂ ਨੇ ਕਿਉਂ ਨਾ ਸੰਭਾਲੇ ਔਰ ਉਹਨਾਂ ਨੂੰ ਸਾਡੀ ਸਰਕਾਰ ਨੇ ਇੱਥੇ ਕਿਉਂ ਨਾ ਲਿਆਂਦਾ ਜਹਾਜ਼ ਦੇ ਵਿੱਚ? ਔਰ ਉਹਨਾਂ ਦਾ ਉਹ ਕੋਈ ਕ੍ਰਿਮੀਨਲ ਤਾਂ ਹੈ ਨਹੀਂ ਸੀ, ਉਹ ਰੁਜ਼ਗਾਰ ਦੀ ਤਲਾਸ਼ 'ਚ ਗਏ ਆ।
ਬਿਲਕੁਲ।
ਉਹ ਗੈਰ ਕਾਨੂੰਨੀ ਉੱਥੇ ਦੇ ਕਾਨੂੰਨ ਦੇ ਮੁਤਾਬਕ ਹੈ ਸੀ, ਉਹ ਭੇਜ ਸਕਦੇ ਆ ਵਾਪਸ, ਪਰ ਇਹਦਾ ਮਤਲਬ ਇਹ ਨਹੀਂ ਕਿ ਉਹ ਜ਼ਲੀਲ ਕਰਨ ਔਰ ਜ਼ਲੀਲ ਕਰਕੇ ਇੱਥੇ ਧੌਂਸ ਜਮਾਉਣ ਲਈ ਆਰਮੀ ਦਾ ਜਹਾਜ਼ ਲੈਂਡ ਕਰਕੇ ਭਾਰਤ ਵਿੱਚ ਹੱਥਕੜੀਆਂ ਸਮੇਤ ਇੱਥੇ ਸਾਡੇ ਬੱਚਿਆਂ ਨੂੰ ਇੱਥੇ ਛੱਡੇ, ਇਹ ਬਰਦਾਸ਼ਤ ਨਹੀਂ।
ਕੀ ਗੱਲ ਭਾਰਤ
ਸਰ ਐਡੀ ਵੱਡੀ ਜ਼ਲਾਲਤ ਸਹਿਣਾ ਤੇ ਉਸ ਤੋਂ ਬਾਅਦ ਕੋਈ ਐਕਸ਼ਨ ਨਹੀਂ, ਕੋਈ ਰਿਐਕਸ਼ਨ ਨਹੀਂ, ਆਪ ਦੇਸ਼ ਦੀ ਗਵਰਨਮੈਂਟ ਦੇ ਕੀ ਕਿਉਂ ਕੀ ਕਾਰਨ ਮੰਨਦੇ?
ਬਦਕਿਸਮਤੀ ਇਹ ਹੈ ਵੀ ਅੱਜ ਵੀ ਸਾਡੇ ਬੱਚਿਆਂ ਦਾ ਫਿਊਚਰ ਉਹਨਾਂ ਨੂੰ ਇੱਥੇ ਸਿਕਿਉਰ ਨਜ਼ਰ ਨਹੀਂ ਆਉਂਦਾ। ਹਾਲੇ ਵੀ ਇਲੀਗਲ ਮਾਈਗ੍ਰੇਸ਼ਨ ਰੁਕੀ ਨਹੀਂ। ਔਰ ਇਹ ਜਿਹੜੇ ਗੱਲਾਂ ਕਰਦੇ ਨੇ ਪੋਲੀਟੀਕਲ ਲੋਕ, ਸਰਕਾਰਾਂ ਚਲਾਉਣ ਵਾਲੇ, ਇਹ ਅੱਜ ਵੀ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲਾ ਕੰਮ ਕਰਦੇ ਨੇ। ਹਾਲੇ ਵੀ ਅਸਲੀ ਬਿਮਾਰੀ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕਰਦੇ। ਜਿਹੜੇ ਇਲੀਗਲੀ ਭੇਜਣ ਵਾਲੇ ਟਰੈਵਲ ਏਜੰਟ ਨੇ, ਨਾ ਤਾਂ ਉਹਨਾਂ ਦੇ ਖਿਲਾਫ ਕੋਈ ਕਾਰਵਾਈ, ਪਰਵਾਹ ਇੱਕ ਅੱਧਾ ਫੜ ਲਿਆ, ਫੜਿਆ ਨਹੀਂ, ਹਾਲੇ ਪਰਚਾ ਦਰਜ ਕੀਤਾ, ਕੀ ਕਰਨਗੇ ਹਾਲੇ ਪਤਾ ਨਹੀਂ। ਪਰ ਸਮੱਸਿਆ ਦਾ ਹੱਲ ਤਾਂ ਉਦੋਂ ਹੋਏਗਾ ਜਦੋਂ ਹਰ ਨੌਜਵਾਨ ਜਦੋਂ ਪੜ੍ਹ ਲਿਖ ਕੇ ਉਹਨੂੰ ਰੁਜ਼ਗਾਰ ਦਾ ਸਮਾਂ ਆਉਣਾ, ਉਸ ਵੇਲੇ ਉਹਦੀ ਰੁਜ਼ਗਾਰ ਦੇ ਮੌਕੇ ਸਰਕਾਰ ਪੈਦਾ ਕਰਕੇ ਦੇਵੇ। ਉਹਦੇ 'ਚ ਇਹ ਅਟਰ ਫੇਲਿਅਰ ਹੈ ਸਰਕਾਰਾਂ ਦੀ।
ਰਾਜੇਵਾਲ ਸਾਹਿਬ, ਕੀ ਗੱਲ ਭਾਰਤ ਏਡੇ ਜੋਗਾ ਵੀ ਹੈ ਨਹੀਂ ਸੀਗਾ ਕਿ ਆਪਣਾ ਜਹਾਜ਼ ਭੇਜ ਕੇ ਆਪਣੇ ਨਾਗਰਿਕਾਂ ਨੂੰ ਉੱਥੋਂ ਲੈ ਕੇ ਆ ਸਕਦਾ?
ਕਹਿ ਕਹਿ ਚੁੱਕਾ ਵੀ ਜੇ ਕੋਲੰਬੀਆ ਇਹ ਕਰ ਸਕਦਾ ਹੈ ਤੇ ਸਾਡੀ ਸਰਕਾਰ ਨੇ ਕਿਉਂ ਨਹੀਂ ਕੀਤਾ? ਛੋਟਾ ਜਿਹਾ ਦੇਸ਼, ਉਹਨੇ ਸਟੈਂਡ ਲਿਆ ਸਖਤ ਅਮਰੀਕਾ ਦੇ ਖਿਲਾਫ, ਤੇ ਸਾਡੀ ਭਾਰਤ ਸਰਕਾਰ ਨੇ ਕਿਉਂ ਅਲਾਉ ਕੀਤਾ?
ਤੇ ਇੱਕ ਕੋਈ ਇੱਕ ਸੰਧੀ ਵੀ ਹੋਈ ਆ ਲਾਗਲੇ ਦੇਸ਼ ਦੇ ਨਾਲ ਹੀ ਅਮਰੀਕਾ ਦੀ ਕਿ ਜਿਹੜੇ ਤੁਹਾਡੇ ਕੋਲ ਭਾਰਤੀ ਹੈਗੇ ਨੇ ਹੋਰ, ਉਹ ਤੁਸੀਂ ਸਾਨੂੰ ਦੇ ਦਿਓ, ਅਸੀਂ ਉਹਨਾਂ ਨੂੰ ਜੇਲ੍ਹਾਂ 'ਚ ਬੰਦ ਕਰਦੇ ਹਾਂ।
ਮੈਕਸੀਕੋ ਵਾਲਿਆਂ ਦੇ, ਬਲਕਿ ਮੈਨੂੰ ਤਾਂ ਇਸ ਗੱਲ ਤੇ ਬੜਾ ਹੁੰਦਾ ਭਈ ਛੋਟੇ ਛੋਟੇ ਦੇਸ਼ ਨੇ, ਉਹਨਾਂ ਨੇ ਤਾਂ ਸਖਤ ਸਟੈਂਡ ਲਿਆ ਡੋਨਲਡ ਟਰੰਪ ਦੇ ਖਿਲਾਫ। ਮੈਕਸੀਕੋ ਦੇ ਵੀ ਉੱਥੇ ਦੀ ਰਾਸ਼ਟਰਪਤੀ ਨੇ ਵੀ ਬੜਾ ਕੁਝ ਬੋਲਿਆ ਟਰੰਪ ਨੂੰ ਵੀ ਜਿਹੜੀ ਤੁਸੀਂ ਦੀਵਾਰ ਬਣਾ ਰਹੇ ਹੋ ਅੱਜ, ਇਹ ਫਿਰ ਤੁਹਾਨੂੰ ਢਾਉਣੀ ਔਖੀ ਹੋ ਜਾਣੀ ਹੈ, ਤੇ ਤੁਹਾਨੂੰ ਦਿਖਾਵਾਂਗੇ ਜਿਵੇਂ ਤੁਹਾਡੀ ਇਕਨੋਮੀ ਪ੍ਰਭਾਵਿਤ ਹੋਏਗੀ, ਸਾਡੇ ਕੋਲ ਸਭ ਕੁਝ ਹੈ, ਇਦਾਂ ਦਾ ਉਹਨੇ ਬਿਆਨ ਦਿੱਤਾ। ਤੇ ਸਾਡੇ ਵਾਲੇ ਚੁੱਪ ਕਰੇ ਬੈਠੇ ਨੇ, ਇਹਨਾਂ ਨੇ ਮੂੰਹ 'ਚ ਘੁੰਗਣੀਆਂ ਕਿਉਂ ਪਾਈਆਂ?
ਸਰ ਉਵੇਂ ਤਾਂ ਗੱਲ ਕਰਦੇ ਨੇ ਕਿ ਯਾਰੀ ਬੜੀ ਅਮਰੀਕਾ ਨਾਲ, ਤੇ ਉਹ ਤੇ ਇਸ ਵੇਲੇ ਯਾਰੀ ਜਾਂ ਇਸ ਵੇਲੇ ਜਿਹੜੇ ਰਿਸ਼ਤੇ ਸੀਗੇ ਉਹ ਆਪਣੇ ਕਿੱਥੇ ਗਏ?
ਯਾਰੀ ਦੇ ਨਾਲ ਤੁਸੀਂ ਦੇਸ਼ ਦੇਸ਼ ਸਾਰੇ ਨੂੰ ਛਿੱਕੇ ਤੇ ਟੰਗ ਦੇਣਾ।
ਹੂੰ
ਦੇਸ਼ ਦਾ ਕੀ ਹੋਏਗਾ, ਇੱਥੇ ਦੇ ਯੂਥ ਦਾ ਕੀ ਹੋਏਗਾ? ਇਹਦਾ ਇਹ ਜਵਾਬ ਕਿਉਂ ਨਹੀਂ ਦਿੰਦੇ? ਕਿਉਂ ਨਹੀਂ ਐਮਪਲੋਇਮੈਂਟ ਜਨਰੇਟ ਹੋ ਰਹੀ? ਕਿਉਂ ਨਹੀਂ ਸਾਰੇ ਬੱਚਿਆਂ ਨੂੰ ਜਦੋਂ ਉਹਨਾਂ ਦੀ ਉਮਰ ਹੁੰਦੀ ਹੈ, ਉਮਰ ਦੇ ਹਿਸਾਬ ਨਾਲ ਉਹਨਾਂ ਨੂੰ ਰੁਜ਼ਗਾਰ ਮਿਲਣ ਦੇ ਮੌਕੇ ਪੈਦਾ ਕੀਤੇ ਗਏ? ਇਹ ਕਿਹਨੇ ਕਰਨਾ? ਸਰਕਾਰ ਦੀਆਂ ਪਾਲਿਸੀਜ਼ ਨਾਲ ਐਮਪਲੋਇਮੈਂਟ ਜਨਰੇਟ ਹੁੰਦੀ ਹੈ।
ਬਿਲਕੁਲ ਬਿਲਕੁਲ
ਉਹ ਇਹਨਾਂ ਨੇ ਕਿਉਂ ਨਹੀਂ ਕੀਤਾ ਕੰਮ ਅੱਜ ਤਾਈਂ, ਕਿਉਂ ਨਹੀਂ ਕੀਤਾ? ਇਹ ਟੋਟਲ ਫੇਲਿਅਰ ਹੈ ਸਰਕਾਰਾਂ ਦੀ ਔਰ ਉਹਦੀ ਹੁਣ ਸਜ਼ਾ ਲੋਕ ਭੁਗਤ ਰਹੇ ਨੇ।
ਹੋਰ ਕਿੱਥੇ ਕਰ
ਹੂੰ
ਇਹ ਵੱਡਾ ਮੁੱਦਾ ਬਣੇਗਾ ਆਉਣ ਵਾਲੇ ਦਿਨਾਂ 'ਚ, ਕਿਉਂਕਿ ਜਿਉਂ-ਜਿਉਂ ਉਤੋਂ ਜਹਾਜ਼ ਭਰੇ ਆਉਣਗੇ ਤਿਉਂ-ਤਿਉਂ ਲੋਕਾਂ ਵਿੱਚ ਰੋਸ ਹੋਰ ਵਧੇਗਾ ਔਰ ਇਹ ਮੁੱਦਾ ਬਣੇਗਾ ਬਹੁਤ।
ਹੂੰ
ਰਾਜੇਵਾਲ ਸਾਹਿਬ, ਹਜੇ ਇੱਕ ਸੌ ਚਾਰ ਆਏ ਨੇ, ਕਹਿ ਰਹੇ ਨੇ ਕਿ ਅਠਾਰਾਂ ਹਜ਼ਾਰ ਦੇ ਕਰੀਬ ਹਜੇ ਹੋਰ ਵੀ ਭਾਰਤੀ ਉੱਥੇ ਮੌਜੂਦ ਹੈਗੇ ਨੇ।
ਸਰ, ਅਗਲੀ ਵਾਲੀ ਉਹ ਅਗਲੀ ਵਾਲੀ ਗੱਲ।
ਇੱਕ ਕਰੋੜ ਚਾਲੀ ਲੱਖ ਕਹਿੰਦੇ ਨੇ ਜੀ ਉੱਥੇ ਤਾਂ ਬੈਠਾ
ਹਾਂ
ਹੂੰ ਨਹੀਂ, ਜਿਹੜੇ ਬ- ਬੰਦੀ ਬਣਾ ਕੇ ਰੱਖੇ ਹੋਏ ਨੇ।
ਇਕੱਲੇ ਅਮਰੀਕਾ 'ਚ ਬੰਦੀ ਬਣਾ ਕੇ ਰੱਖੇ, ਉਹ ਤਾਂ ਫੜੀ ਜਾ ਰਹੇ ਨੇ ਨਾ।
ਹਾਂ
ਹੁਣ ਪੰਜ ਸੌ ਦੇ ਕਰੀਬ ਉਹਨਾਂ ਨੇ ਹੋਰ ਅਗਲੀ ਲਿਸਟ ਦਿੱਤੀ, ਜਿਹਦੇ ਚੋਂ ਇਹ ਕਹਿੰਦੇ ਨੇ ਕੋਈ ਤਿੰਨ ਸੌ ਦੀ ਤਾਂ ਵੈਰੀਫਿਕੇਸ਼ਨ ਵੀ ਕਰ ਲਈ
ਹੂੰ ਬਿਲਕੁਲ ਬਿਲਕੁਲ।
ਹਾਂ
ਤੇ ਬਾਕੀ ਦੋ ਸੌ ਦੀ ਵੈਰੀਫਿਕੇਸ਼ਨ ਜਾਰੀ ਹੈ।
ਤੇ ਜਿਹੜੇ ਭਾਰਤ ਦੇ ਜਿਹੜੇ ਭਾਰਤ ਦੇ ਦੁਸ਼ਮਣ ਹੈਗੇ ਨੇ।
जो प्रोटेस्ट किया जा रहा है, उसके बारे में पहले बता दीजिए क्या।
ਮੈਨੂੰ ਇਹ ਦੱਸ ਦਿਓ, ਹਿੰਦੀ ਚ ਬੋਲਣਾ ਕਿ ਪੰਜਾਬੀ ਚ?
हिंदी च।
ਹਿੰਦੀ ਚ। ऐसे है कि काफ़ी देर से सरकारें इस बात से इम्यून हैं कि बेरोज़गारी है, बच्चों को अपना फ्यूचर यहाँ पे सेफ नज़र नहीं आ रहा, तो किसी ने इस तरफ ध्यान नहीं दिया। और यहाँ जो ये जो गैर कानूनी वो काम करने वाले ट्रैवल एजेंट्स हैं, ये लोगों को लुभाने नारे दे दे के विदेश भेजते रहे और ये आज से नहीं शुरू हुआ, बहुत देर से हुआ और सरकारों सरकारों की आंखें मूंदी रहीं। तो अब जब अमेरिका ने वापस भेजना शुरू किया तो अब ये तरह तरह की बातें कर रहे हैं, लेकिन हमारा जो कंसर्न है वो ये है, ठीक है वो गैर कानूनी तरीके से अपने रोज़गार की तलाश के लिए गए थे, लेकिन ये कोई तरीका नहीं है, इनह्यूमन तरीका जो उनको हैंडकफ करके पाँव में बेड़ियाँ डाल के चालीस घंटे लगातार जहाज़ में बिठाए रखा और किसी को पानी तक नहीं पूछा, इस तरह ऐसा इनह्यूमन ट्रीटमेंट जो किया गया अमेरिकन सरकार ने, तो उसका हमें बहुत उसका हम विरोध कर रहे हैं। उसके लिए जो उन्होंने ये इनह्यूमन ट्रीटमेंट दिया है, इसके लिए आज हम अमेरिका के राष्ट्रपति का पुतला जलाएंगे। और अभी तो और एक नहीं पाँच सौ लोगों की लिस्ट आ गई। हमें अफसोस इस बात का भी है कि हमारे प्रधानमंत्री, हमारी भारत सरकार इस बात पे क्यों नहीं मुंह खोलती कि अगर हमारे बच्चे के कोई चले भी गए तो वहाँ एम्बेसी में क्यों नहीं भेजा जाता, उनको इनके सामने पेश किया जाता और वो उनके यहाँ वापस लाने का कोई अरेंजमेंट करें। हमसे कहीं छोटे छोटे देश, कोलंबिया जैसे देश, उन्होंने सख्त स्टैंड लिया, उन्होंने मिलिट्री का, अमेरिका मिलिट्री का जहाज़ नहीं लैंड करने दिया। हमारे यहाँ हमारी सरकार चुप रही और मिलिट्री का, यूएस मिलिट्री का जहाज़, और वो भी बॉर्डर स्टेट में अमृतसर में आके लैंड किया और ये एक तरह से देश के लोगों के लिए उनको जलील करने की बात थी, जब हमारे अपने ही देश में हमारे ही बच्चे हैंडकफ करके यहाँ हैंड ओवर किए गए भारत सरकार को, इसका हम विरोध कर रहे हैं।
अपने ही देश बिल्कुल, अगर बात करें तो कई परिवारों वाला का कहना है कि वीज़ा भी था हमारे पास, फिर भी हमसे कोई पूछताछ नहीं की गई, हमें वापस भेज दिया गया। एक लड़की का भी बयान आया है, उसके पास वीज़ा भी है।
नहीं, वो थानेदारी करता है। अमेरिका का जो राष्ट्रपति है डोनाल्ड ट्रंप, वो थानेदारी कर रहा है सारी दुनिया पे। पता नहीं उसके नतीजे क्या होंगे, कोई इकोनॉमिक नतीजे क्या होंगे, देश की सारी दुनिया की राजनीति पे इसका क्या असर होगा, वो तो समय बताएगा। लेकिन वो आते ही जैसा उसने काम शुरू किया है, वो एक डिक्टेटर जैसा काम है।
अमेरिकी सैनिक का जहाज पंजाब में उतरना एक सवाल खड़े कर रहा है।
बहुत बहुत से सवाल हैं। ये गुजरात के लोग ज़्यादा थे, गुजरात की किसी किसी एयरपोर्ट पे क्यों नहीं लैंड किया? और दिल्ली में जो इंटरनेशनल एयरपोर्ट सबसे बड़ा माना जाता है और यहाँ से सबसे ज़्यादा फ्लाइट्स जाती हैं विदेशों में, वहाँ पे क्यों नहीं लैंड किया? ये सारी बातें सरकार ने यहाँ पंजाब में ही क्यों लैंड करवाया? ये इसके पीछे साजिश भी हो सकती है भारत सरकार की कि पंजाब को ही बदनाम किया जाए।
केंद्र सरकार के खिलाफ तो आपने मोर्चा खोल दिया है, जो फर्जी ट्रैवल एजेंट है हर शहर में, हर गली में, उसके बारे में क्या कहना?
मैंने शुरू में ही कहा कि ये आज से नहीं चल रहा, बहुत देर से चल रहा है और सरकारें चुप रही, चाहे पंजाब की सरकार थी, हरियाणा की सरकार थी, हर स्टेट से ये इलीगल माइग्रेशन जो है वो एजेंट करवा रहे हैं और सरकार वालों को मालूम है, लेकिन उन्होंने कोई अभी तक स्टेप्स नहीं लिए, तो आज ये नौबत आ गई।
ਜੋ ਆਪਣੇ ਹੈਟ੍ਰਿਕ ਸੀਗੀ ਉਹ ਪੂਰੀ ਨਹੀਂ ਕਰ ਪਾਈ। ਤੁਹਾਡੇ ਨਾਲ ਵੀ ਰਾਬਤਾ ਕਈ ਵਾਰ ਰਿਹਾ ਤੇ ਕੀ ਕਾਰਨ ਮੰਨਦੇ ਹੋ?
ਸਾਡੇ ਵਾਸਤੇ ਸਾਰੇ ਇੱਕੋ ਜਿਹੇ ਨੇ। ਜਦੋਂ ਨਸਤਰ ਲਾਉਣਾ ਹੁੰਦਾ, ਕੋਈ ਘੱਟ ਨਹੀਂ ਲਾਉਂਦਾ, ਚਾਹੇ ਆਮ ਆਦਮੀ ਪਾਰਟੀ ਵਾਲੇ ਹੋਣ, ਚਾਹੇ ਭਾਜਪਾ ਵਾਲੇ ਹੋਣ। ਆਮ ਲੋਕਾਂ ਨੂੰ ਰਾਹਤ ਕਿਸੇ ਤੋਂ ਨਹੀਂ। ਸਾਰਿਆਂ ਦਾ politics is a business, people invest and then earn. ਪਹਿਲਾਂ ਪੈਸਾ ਖਰਚ ਕੇ ਵੋਟਾਂ ਲੈਂਦੇ ਨੇ, ਸ਼ਰਾਬਾਂ ਪਿਲਾਉਂਦੇ ਨੇ, ਮੁੱਲ ਵੋਟਾਂ ਖਰੀਦਦੇ ਨੇ, ਉਸ ਤੋਂ ਬਾਅਦ ਲੋਕਾਂ ਦੀ ਸਾਰ ਭੁੱਲ ਜਾਂਦੀ ਹੈ, ਫਿਰ ਆਪਣਾ ਬਿਜ਼ਨਸ ਚਲਾਉਂਦੇ ਨੇ। ਜਦ ਤੱਕ ਇਹ ਸਿਸਟਮ ਨਹੀਂ ਬਦਲੀ ਹੋਏਗਾ ਤਾਂ ਲੋਕਾਂ ਦੇ ਜਿਹੜੇ ਸਹੀ ਨੁਮਾਇੰਦੇ ਨੇ ਉਹ ਨਹੀਂ ਅੱਗੇ ਆਉਣਗੇ, ਉਦੋਂ ਤੱਕ ਇੱਥੇ ਕਿਸੇ ਦਾ ਭਲਾ ਹੋਣ ਵਾਲਾ ਨਹੀਂ।
ਸਰ, ਕਾਰਨ ਕੀ ਮੰਨਦੇ ਜੋ ਇਸ ਵੇਲੇ ਹਾਲ ਹੋਇਆ? ਕਿਉਂਕਿ ਤੁਹਾਡੇ ਨਾਲ ਵੀ ਇੱਕ ਰਾਬਤਾ ਵੀ ਚੱਲ ਰਿਹਾ ਸੀਗਾ, ਸੀਐਮ ਤੁਹਾਡੇ ਨਾਲ ਤੁਹਾਨੂੰ ਸੀਟ ਦੇਣ ਦੀ ਗੱਲਾਂ ਕਰ ਰਹੀਆਂ ਸੀਗੀਆਂ। ਕਾਰਨ ਕੀ ਮੰਨਦੇ ਹੋ ਕਿ ਆਮ ਆਦਮੀ ਪਾਰਟੀ ਜੋ ਇੱਥੇ ਹਾਲ ਹੋਇਆ ਇਸ ਵੇਲੇ ਤੇ ਉਹ ਕੀ ਕਾਰਨ ਮੰਨਦੇ ਹੋ?
ਉਹ ਆਪੋ ਆਪਣੀ ਕਾਰਗੁਜ਼ਾਰੀ ਹੈ, ਹੋਰ ਕਾਰਨ- ਕਾਰਨ ਕੀ ਹੁੰਦਾ? ਜੋ ਜੋ ਕੁਝ ਕਰਦੇ ਨੇ ਉਹਦਾ ਭੁਗਤਦੇ ਨੇ ਫਿਰ।
ਜੋ ਜੋ ਬੀਜਿਆ ਉਹੀ ਵੱਢਿਆ।
ਜੋ ਬੀਜਿਆ ਉਹੀ ਵੱਢਦੇ ਨੇ।
ਕਿਉਂਕਿ ਕੇਜਰੀਵਾਲ ਸਾਹਿਬ ਨੇ ਇੱਕ ਵਾਰੀ ਸਟੇਜ ਤੇ ਗੱਲ ਕਹੀ ਸੀ ਕਿ ਜੇ ਤੁਹਾਨੂੰ ਵੋਟ ਚੰਗਾ ਹੈ ਮੈਂ ਨਹੀਂ ਕੰਮ, ਜੇ ਨਹੀਂ ਮੈਂ ਕੰਮ ਕੀਤਾ ਜਾਂ ਚੰਗਾ ਨਹੀਂ ਲੱਗਦਾ, ਵੋਟ ਨਾ ਪਾਇਓ। ਤਾਂ ਲੱਗਦਾ ਕਿ ਗੱਲ ਸੱਚ
ਕੋਈ ਪੋਲੀਟੀਸ਼ੀਅਨ ਭਲਾ ਮਾਨਸ ਨਹੀਂ, ਵੋਟ ਲੈਣ ਵਾਸਤੇ ਉਹ ਕੁਝ ਵੀ ਕਹਿ ਦਿੰਦਾ ਹੈ।
ਠੀਕ ਠੀਕ।
ਮਤਲਬ ਲੋਕਾਂ ਨੇ।